ਇੱਕ ਬੇਨਤੀ ਹੈ ਵੀਰ ਨੂੰ, ਹੱਥ ਬੰਨ੍ਹ ਬੇਨਤੀ ਹੁੰਦੀ ਹੈ ਵੀਰ, ਹੱਥ ਬੰਨ੍ਹ ਕੇ ਜਿੱਥੇ ਵੀ ਪ੍ਰੋਬਲਮ, ਇਹ ਮੇਰੀ ਬੇਨਤੀ ਜ਼ਰੂਰ ਮਨਜ਼ੂਰ ਕਰਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਗੁਰਪ੍ਰੀਤ ਸਿੰਘ, ਮੋਰਚਾ ਕੋਆਰਡੀਨੇਟਰ, ਸਰਬ ਧਰਮ ਬੇਅਦਬੀ ਰੋਕੂ ਕਾਨੂੰਨ ਮੋਰਚਾ ਸਮਾਣਾ। ਸਮਾਣੇ ਟਾਵਰ ਤੋਂ ਗੁਰਾਂ ਦੀ ਵਹੀਰ ਇੱਕ ਸਤੰਬਰ ਨੂੰ ਆਰੰਭ ਹੋਈ ਸੀ ਪੰਦਰਾਂ ਦਿਨਾਂ ਦੇ ਵਾਸਤੇ। ਇਹ ਪੈਦਲ ਚੱਲਦੇ ਹੋਏ ਇਹ ਜੋ ਵਹੀਰ ਹੈ, ਅੱਜ ਸ਼੍ਰੀ ਅੰਮ੍ਰਿਤਸਰ ਸਾਹਿਬ ਵਿਖੇ ਪਹੁੰਚੀ ਹੈ। ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਪਹੁੰਚ ਕੇ ਇਸ ਦੀ ਸੰਪੂਰਨਤਾ ਹੀ ਹੋਣੀ ਹੈ।
ਇੱਕੋ ਇੱਕ ਮੰਗ ਹੈ ਭਾਈ ਗੁਰਜੀਤ ਸਿੰਘ ਖਾਲਸਾ ਦੀ, ਅੱਜ ਚਾਰ ਸੌ ਛਿਆਹਠ ਦਿਨ ਹੋ ਗਏ, ਚਾਰ ਸੌ ਛਿਆਹਠ ਦਿਨਾਂ ਤੋਂ ਚਾਰ ਸੌ ਫੁੱਟ ਉੱਚੇ ਟਾਵਰ ਤੇ ਭਾਈ ਗੁਰਜੀਤ ਸਿੰਘ ਖਾਲਸਾ ਬੈਠੇ ਹੋਏ ਨੇ। ਇੱਕੋ ਹੀ ਮੰਗ ਹੈ ਕਿ ਸਾਰੇ ਪਵਿੱਤਰ ਧਾਰਮਿਕ ਗ੍ਰੰਥਾਂ ਦੇ ਵਾਸਤੇ ਜਿਹੜੇ ਦੁਸ਼ਟ ਲੋਕ ਬੇਅਦਬੀਆਂ ਕਰਦੇ ਕਰਵਾਉਂਦੇ ਨੇ, ਉਹਨਾਂ ਦੇ ਵਾਸਤੇ ਇੱਕ ਕਰੜੀ ਬੇਮਿਸਾਲ ਸਜ਼ਾ ਦਾ ਕਾਨੂੰਨ ਘੜਿਆ ਜਾਏ। ਉਸ ਨੂੰ ਲੈ ਕੇ ਇਹ ਵਹੀਰ ਇੱਥੇ ਪਹੁੰਚੀ ਹੈ। ਗੁਰੂ ਰਾਮਦਾਸ ਦੇ ਚਰਨਾਂ 'ਚ ਅਰਦਾਸ ਕਰਾਂਗੇ। ਸੋ ਇੱਕੋ ਇੱਕ ਮੰਗ ਸਾਡੀ ਸਰਕਾਰ ਤੋਂ ਇਹੀ ਹੈ ਕਿ ਜਿਹੜਾ ਕਾਨੂੰਨ ਬਣਾਉਣ ਦੀ ਪ੍ਰਕਿਰਿਆ ਆਰੰਭ ਹੋਈ ਸੀ, ਉਹਨੂੰ ਤੁਰੰਤ ਲਾਗੂ ਕੀਤਾ ਜਾਏ। ਪੰਜਾਬ ਦੇ ਵਿੱਚ ਹੁਣ ਵੀ ਆ ਪਿਛਲੇ ਹਫਤੇ ਵੀ ਬੇਅਦਬੀਆਂ ਦੀਆਂ ਘਟਨਾਵਾਂ ਵਾਪਰੀਆਂ ਨੇ। ਇਹਨਾਂ ਘਟਨਾਵਾਂ ਨੂੰ ਨੱਥ ਪਾਉਣ ਦੇ ਵਾਸਤੇ ਇਹ ਉਪਰਾਲਾ ਜਿਹੜਾ ਬੇਹੱਦ ਜ਼ਰੂਰੀ ਹੈ। ਇਸੇ ਵਾਸਤੇ ਇਹ ਵਹੀਰ ਪੰਦਰਾਂ ਦਿਨਾਂ ਦੀ ਚੱਲ ਕੇ ਇੱਥੇ ਪਹੁੰਚੀ ਹੈ। ਆਪ ਪੱਤਰਕਾਰਾਂ ਦਾ ਵੀ ਧੰਨਵਾਦ ਹੈ ਜਿਹੜੇ ਵੀਰ ਇਹਨੂੰ ਕਵਰੇਜ ਕਰਨ ਦੇ ਵਾਸਤੇ ਪਹੁੰਚੇ ਹੋ। ਆਪਣੀ ਆਵਾਜ਼ ਆ ਤੁਸੀਂ ਵੀ ਅੱਗੇ ਹੋਰ ਬੁਲੰਦ ਕਰਿਓ ਤਾਂ ਕਿ ਇਹ ਕਾਨੂੰਨ ਜਿਹੜੇ ਨੇ ਪੰਜਾਬ 'ਚ ਲਾਗੂ ਹੋ ਸਕਣ। ਹਰਿਆਣਾ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੇ ਸਾਰੇ ਵੀਰ, ਸਾਡੇ ਸਤਿਕਾਰਯੋਗ ਜਥੇਦਾਰ ਜਗਦੀਸ਼ ਸਿੰਘ ਝੀਂਡਾ ਜੀ, ਉਹ ਆਪਣਾ ਵੱਡਾ ਜਥਾ ਲੈ ਕੇ ਇੱਥੇ ਪਹੁੰਚੇ ਹੋਏ ਨੇ। ਅਸੀਂ ਉਹਨਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਹਾਂ। ਰਾਮ ਸਿੰਘ ਰਾਣਾ ਜੀ, ਜਿਹੜੇ ਇਸ ਵਹੀਰ ਦੇ ਵਿੱਚ ਬਹੁਤ ਵੱਡਾ ਉਹਨਾਂ ਦਾ ਯੋਗਦਾਨ ਹੈ, ਸਾਰੇ ਪ੍ਰਬੰਧ ਦੇ ਵਿੱਚ ਉਹ ਲੱਗੇ ਹੋਏ ਨੇ, ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਸਮੂਹ ਸੰਗਤਾਂ ਦਾ ਤੇ ਸਰ ਗੁਰੂ ਸਾਹਿਬ ਦਾ, ਸੱਚੇ ਪਾਤਸ਼ਾਹ ਜੀ ਦਾ, ਪੰਜ ਪਿਆਰੇ ਸਾਹਿਬਾਨ ਦਾ ਧੰਨਵਾਦ ਕਰਦੇ ਹਾਂ। ਇਹ ਹਰਿਆਣਾ ਕਮੇਟੀ ਤੋਂ ਸਾਡੇ ਵੀਰ ਜਿਹੜੇ ਪਹੁੰਚੇ ਹੋਏ ਨੇ, ਝੀਂਡਾ ਸਾਹਿਬ ਖੁਦ ਵੀ ਹਾਜ਼ਰ ਨੇ। ਸੋ ਇੱਕੋ ਇੱਕ ਮਨਸ਼ਾ ਹੈ ਕਿ ਪੰਜਾਬ ਦਾ ਇਹ ਕਾਲਾ ਦੌਰ ਖਤਮ ਹੋਣਾ ਚਾਹੀਦਾ। ਇਹ ਕਾਲਾ ਦੌਰ ਹੈ ਜਿੱਥੇ ਪੰਜਾਬ ਦੇ ਵਿੱਚ ਹਰ ਹਫਤੇ ਕਿਤੇ ਨਾ ਕਿਤੇ ਬੇਅਦਬੀ ਦੀ ਘਟਨਾ ਵਾਪਰਦੀ ਹੈ। ਇਹਨਾਂ ਘਟਨਾਵਾਂ ਨੂੰ ਰੋਕਣ ਦੇ ਵਾਸਤੇ ਅਸੀਂ ਮੀਡੀਆ ਦਾ ਵੀ ਸਹਿਯੋਗ ਮੰਗਦੇ ਹਾਂ ਤੇ ਸਰਕਾਰ ਤੋਂ ਮੰਗ ਕਰਦੇ ਹਾਂ ਤੇ ਆਵਾਮ ਨੂੰ ਵੀ ਇੱਕ ਆਵਾਜ਼ ਦਿੰਦੇ ਹਾਂ ਕਿ ਸਾਰੇ ਹੀ ਆਪਾਂ ਸਰਕਾਰ ਤੋਂ ਪੁੱਛੀਏ, ਭਾਈ ਉਹ ਬਿੱਲ ਕਿੱਥੇ ਆ ਜਿਹੜਾ ਤੁਸੀਂ ਜੁਲਾਈ ਚੌਦਾਂ ਤੇ ਪੰਦਰਾਂ ਜੁਲਾਈ ਨੂੰ ਜਿਹੜਾ ਸੈਸ਼ਨ ਬੁਲਾਇਆ ਸੀ, ਉਸ ਬਿੱਲ ਦਾ ਕੀ ਕੀਤਾ ਜੇ, ਉਹ ਕਾਨੂੰਨ ਕਿਉਂ ਨਹੀਂ ਲਾਗੂ ਕਰਦੇ ਪਏ? ਸੋ ਇਸ ਮੰਗ ਨੂੰ ਲੈ ਕੇ ਅਸੀਂ ਇੱਥੇ ਪਹੁੰਚੇ ਹਾਂ ਜੀ ਵੀਰ ਜੀ, ਧੰਨਵਾਦ।
ਸਾਡੇ ਗੁਰੂ ਨੂੰ ਪਿਆਰ ਕਰਨ ਵਾਲੇ ਆ, ਸਾਰੇ ਇੱਥੇ ਪਹੁੰਚੇ ਆ। ਦਾਸ ਵੱਲੋਂ ਸਵੇਰੇ ਆਪਣੀ ਪੂਰੀ ਜਿੰਨੀ ਵੀ ਸਾਡੀ ਸ੍ਰੀ ਅੰਮ੍ਰਿਤਸਰ ਸਾਹਿਬ ਹਲਕਾ ਪੂਰਬੀ ਦੀ ਟੀਮ ਆ, ਉਹਨਾਂ ਨਾਲ ਇੱਥੇ ਆਣ ਕੇ ਇਹਨਾਂ ਦਾ ਜੀ ਆਇਆਂ ਨੂੰ ਕੀਤਾ, ਇਹਨਾਂ ਦਾ welcome ਕੀਤਾ, ਕਿਉਂਕਿ ਇਹ ਸਾਡੇ ਯੋਧੇ ਆ ਜਿਹੜੇ ਆਪਣਾ ਆਪ ਕੁਰਬਾਨ ਕਰਕੇ ਗੁਰੂ ਦੇ ਸਤਿਕਾਰ ਵਾਸਤੇ ਕੁਰਬਾਨੀਆਂ ਦੇ ਰਹੇ ਆ। ਜਿਵੇਂ ਖਾਲਸਾ ਜੀ ਕਿੰਨੇ ਲੰਮੇ ਸਮੇਂ ਤੋਂ ਬੈਠੇ ਆ, ਹਰ ਗਰਮੀ ਦੇ ਸਿਆਲਾਂ ਦੇ ਜਿਹੜੇ ਉਹ ਸਾਰਾ ਕੁਝ ਸਹਿਣ ਕਰ ਰਹੇ ਆ, ਪਰ ਦੁੱਖ ਦੀ ਗੱਲ ਹੈ ਕਿ ਸਾਡੀ ਸੂਬਾ ਸਰਕਾਰ ਚੰਗੇ ਤਰੀਕੇ ਨਾਲ ਸਾਨੂੰ ਕੋਈ ਸਥਿਤੀ ਨਹੀਂ ਸਪਸ਼ਟ ਕਰ ਰਹੀ ਕਿ ਜਿਹੜੇ ਬੇਅਦਬੀਆਂ ਹੋ ਰਹੀਆਂ ਉਹਨਾਂ ਵਾਸਤੇ ਕਾਨੂੰਨ ਬਣਾਏ ਜਾਣ, ਸਖਤ ਤੋਂ ਸਖਤ ਕਾਨੂੰਨ ਬਣਾ ਕੇ ਇਹਨਾਂ ਦੋਸ਼ੀਆਂ ਨੂੰ ਜਿਹੜੀ ਸਜ਼ਾ ਦਿੱਤੀ ਜਾਵੇ, ਅਗਾਂਹ ਤੋਂ ਕੋਈ ਜੁਰਤ ਨਾ ਕਰੇ ਕਿ ਸਾਡੇ ਸਾਡੇ ਨਹੀਂ ਗ੍ਰੰਥ, ਕਿਸੇ ਵੀ ਗ੍ਰੰਥ ਦੀ ਬੇਅਦਬੀ ਨਹੀਂ ਹੋਣੀ ਚਾਹੀਦੀ। ਸਾਰੇ ਧਰਮ ਸਤਿਕਾਰਯੋਗ ਆ। ਪਹਿਲੇ ਪਾਤਸ਼ਾਹ ਗੁਰੂ ਨਾਨਕ ਪਾਤਸ਼ਾਹ ਨੇ ਵੀ ਉਪਦੇਸ਼ ਦਿੱਤਾ ਕਿ ਇੱਕ ਸਿੱਖ, ਹਿੰਦੂ, ਮੁਸਲਮਾਨ, ਈਸਾਈ ਬਣਨ ਤੋਂ ਪਹਿਲਾਂ ਇਨਸਾਨ ਬਣਨਾ ਚਾਹੀਦਾ, ਪਰ ਇਹ ਹੈਵਾਨ ਬਣ ਕੇ ਬੇਅਦਬੀ ਕਰਦੇ ਆ, ਸਾਨੂੰ ਆਪਸ 'ਚ ਪਾੜਨ ਦੀ ਕੋਸ਼ਿਸ਼ ਕਰਦੇ ਆ, ਭਾਈਚਾਰਕ ਸਾਂਝ ਖਰਾਬ ਕਰਨ ਦੀ ਕੋਸ਼ਿਸ਼ ਕਰਦੇ ਆ। ਤੇ ਇਹੀ ਬੇਨਤੀ ਆ ਕਿ ਇਹ ਜਿਹੜੀ ਵਹੀਰ ਨਿਕਲੀ ਆ, ਸਰਕਾਰ ਨੂੰ ਵੀ ਇਹਦੇ ਤੇ ਸਪਸ਼ਟ ਹੋਣਾ ਚਾਹੀਦਾ ਵਾ, ਸਖਤ ਤੋਂ ਸਖਤ ਕਾਨੂੰਨ ਬਣਾਉਣੇ ਚਾਹੀਦੇ ਆ। ਤੇ ਤੁਹਾਡਾ ਵਿਸ਼ੇਸ਼ ਪੱਤਰਕਾਰ ਭਰਾਵਾਂ ਦਾ ਧੰਨਵਾਦ ਆ ਕਿ ਜਿਹੜੀ ਸਾਡੀ ਆਵਾਜ਼ ਨੂੰ ਬੋਲੀ ਸਰਕਾਰ ਦੇ ਕੰਨਾਂ ਤੱਕ ਪਹੁੰਚਾਉਂਦੇ ਹੋ। ਸੋ ਜਿੰਨੇ ਵੀ ਇੱਥੇ ਆਏ, ਸਾਰਿਆਂ ਦਾ ਧੰਨਵਾਦ ਕਰਦਾ ਜਿਹੜੇ।
का खालसा, वाहिगुरु जी की फतेह। आज पंद्रह जनवरी का पावन दिन है और जो एक जनवरी को समाना से नगर कीर्तन चला था भाई गुरजीत सिंह खालसा जी के समर्थन में, वो आज दरबार साहब अभी रास्ते में मतलब गोल्डन गेट पहुंच चुके हैं और अभी एक डेढ़ घंटे के अंदर दरबार साहब पहुंच रहे हैं, जहां अकाल तख्त पे अरदास होनी है। और सभी संगतों से अपील है, जितने भी भाई इस मैसेज को देख रहे हैं, ज़्यादा से ज़्यादा वायरल करें ताकि सरकारों को एक स्नेहा लग सके कि सभी भाई साथ हैं और सभी धर्म का ये काम है। हम किसी भी धर्म ग्रंथ की बेअदबी को बर्दाश्त नहीं करेंगे। हमारा फ़र्ज़ है, हमारी जिम्मेवारी, हमारा संकल्प है कि हम जल्द से जल्द इस कानून को बनवा के रहेंगे। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਰਬ ਧਰਮ ਯਾਤਰਾ ਜੋ ਇੱਕ ਜਨਵਰੀ ਸਮਾਣਾ ਤੋਂ ਆਰੰਭ ਹੋਈ, ਪੜਾਅ ਦਰ ਪੜਾਅ ਹੁੰਦੀ ਹੋਈ ਅੱਜ ਅਕਾਲ ਤਖਤ ਸਾਹਿਬ ਤੇ ਪਹੁੰਚੇਗੀ। ਮਕਸਦ ਇੱਕ ਹੀ ਹੈ ਕਿ ਜੋ ਸਾਡਾ ਭਰਾ ਪੰਦਰਾਂ ਮਹੀਨੇ ਤੋਂ ਚਾਰ ਸੌ ਫੁੱਟ ਉੱਚੇ ਟਾਵਰ ਤੇ ਸਮਾਣਾ ਪਾਰਕ ਵਿੱਚ ਭਗਤੀ ਕਰ ਰਿਹਾ ਹੈ, ਕਿ ਦੁਨੀਆ ਭਰ ਦੇ ਵਿੱਚ ਸਾਰੇ ਗ੍ਰੰਥ ਸਨਮਾਨਯੋਗ ਨੇ ਤੇ ਸਾਰੇ ਗ੍ਰੰਥਾਂ ਦਾ ਸੁਰੱਖਿਅਤ ਤਾਂ ਰਹਿ ਸਕਦੇ ਨੇ, ਸਿਕਿਉਰ ਤਾਂ ਰਹਿ ਸਕਦੇ ਨੇ ਜੇ ਉਹਨਾਂ ਬਾਰੇ ਕੋਈ ਸਖਤ ਕਾਨੂੰਨ ਬਣਾਇਆ ਜਾਏ।